ਸਤਿ ਸ਼੍ਰੀ ਅਕਾਲ ਪਿਆਰੇ ਬੱਚਿਓ, ਤੁਹਾਨੂੰ ਪਤਾ ਹੀ ਹੈ ਆਪਾਂ ਹਰ ਰੋਜ਼ ਵਿਆਕਰਨ ਦਾ ਕੋਈ ਇੱਕ ਵਿਸ਼ਾ ਕਰਦੇ ਹਾਂ। ਅੱਜ ਆਪਾਂ ਪੁੱਤਰ ਕਿਰਿਆ ਬਾਰੇ ਪੜ੍ਹਾਂਗੇ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸ ਦੇਵਾਂ, ਜਿੰਨਾ ਵੀ ਵਿਆਕਰਨ ਦੇ ਤੁਹਾਨੂੰ ਵਿਸ਼ੇ ਨੇ, ਜਿੰਨੇ ਵੀ ਤੁਹਾਨੂੰ ਵਿਆਕਰਨ ਦੇ ਵਿਸ਼ੇ ਨੇ, ਉਹਨਾਂ ਸਾਰੇ ਵਿਸ਼ਿਆਂ 'ਤੇ ਆਪਾਂ ਵੀਡੀਓ ਬਣਾਵਾਂਗੇ। ਜਿਹੜੇ ਬੱਚੇ ਚਾਹੁੰਦੇ ਆ ਵੀ ਪੇਪਰ ਦੇ ਵਿੱਚੋਂ ਵਿਆਕਰਨ ਵਾਲਾ ਜਿਹੜਾ ਪੋਰਸ਼ਨ ਹੈ, ਭਾਗ ਹੈ, ਵਧੀਆ ਹੋਵੇ ਤੁਹਾਡਾ, ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਅਤੇ ਤੁਹਾਨੂੰ ਪਤਾ ਹੀ ਹੈ, ਜਿਹੜਾ ਪੰਜਾਬੀ ਉਲੰਪਿਆਡ ਵਾਲਾ ਪੇਪਰ ਹੋਇਆ ਸੀ, ਉਸ ਵਿੱਚੋਂ ਵੀ ਆਪਣੇ ਪੰਜਾਬੀ ਵਿਆਕਰਨ ਦੇ ਵਿੱਚੋਂ ਘੱਟੋ ਘੱਟ ਪੰਜ ਛੇ ਕੁਐਸਚਨ ਆਏ ਆ, ਜਦੋਂ ਕਿ ਆਪਣੇ ਵਿਆਕਰਨ ਬਹੁਤ ਥੋੜ੍ਹੀ ਕੀਤੀ ਹੈ ਹਜੇ। ਜੇ ਤੁਸੀਂ ਚਾਹੁੰਦੇ ਹੋ ਵੀ ਵਿਆਕਰਨ ਦੇ ਵਿੱਚੋਂ ਵਧੀਆ ਨੰਬਰ ਆਉਣ, ਤਾਂ ਆਪਣੇ ਚੈਨਲ ਦੇ ਉੱਪਰ ਸਾਰੇ ਵਿਆਕਰਨ ਦੇ ਜਿੰਨੇ ਵੀ ਤੁਹਾਡੇ ਭਾਗ ਨੇ, ਵਿਸ਼ੇ ਨੇ, ਸਾਰਿਆਂ ਬਾਰੇ ਆਪਾਂ ਵੀਡੀਓ ਅਪਲੋਡ ਕਰਾਂਗੇ। ਠੀਕ ਹੈ ਪੁੱਤਰ, ਅੱਜ ਆਪਾਂ ਪੜ੍ਹਦੇ ਹਾਂ ਕਿਰਿਆ। ਕਿਰਿਆ ਕੀ ਹੁੰਦਾ ਪੁੱਤਰ? ਕੰਮ। ਕਿਰਿਆ ਹੁੰਦਾ ਕੰਮ ਕਾਰਜ। ਠੀਕ ਹੈ, ਇੱਥੇ ਦੇਖੋ ਪੁੱਤਰ, ਕਹਿੰਦੇ ਕਿਰਿਆ, ਅਸੀਂ ਹਰੇਕ ਨੂੰ ਕਿਸੇ ਨਾ ਕਿਸੇ ਕੰਮ ਵਿੱਚ ਰੁੱਝੇ ਵੇਖਦੇ ਹਾਂ। ਵੀ ਆਪ ਇੱਥੇ ਕਿਹਾ ਗਿਆ ਵੀ ਹਰ ਕੋਈ ਕੀ ਆ, ਕੋਈ ਨਾ ਕੋਈ ਕੰਮ ਕਰਦਾ। ਇਹ ਪੁੱਤਰ ਲਿਖਣ ਦੀ ਲੋੜ ਨਹੀਂ, ਤੁਸੀਂ ਲਿਖ ਸਕਦੇ ਹੋ ਕਿਰਿਆ ਤੋਂ ਭਾਵ ਕੀ ਹੈ? ਕਾਰਜ। ਕੋਈ ਖਾਂਦਾ ਹੈ, ਕੋਈ ਪੀਂਦਾ ਹੈ, ਕੋਈ ਸੌਂਦਾ ਹੈ। ਇਸ ਤਰ੍ਹਾਂ ਪੜ੍ਹਨਾ ਲਿਖਣਾ ਸਾਰਾ ਕੁਛ ਕੀ ਆ ਵੀ ਕੰਮ ਕਰਨਾ, ਠੀਕ ਹੈ, ਕੋਈ ਕਾਰਜ ਕਰਨਾ। ਵਿੱਚ ਇਹਨਾਂ ਕਿਰਿਆਵਾਂ ਲਈ ਵਰਤੇ ਜਾਂਦੇ ਸ਼ਬਦ ਨੂੰ ਕਿਰਿਆ ਕਿਹਾ ਜਾਂਦਾ ਗਾ। ਉਦਾਹਰਨ ਕੀ ਹੈ? ਬੱਚਾ ਹੱਸਦਾ ਹੈ, ਪੰਛੀ ਉੱਡਦਾ ਹੈ, ਚਪੜਾਸੀ ਨੇ ਘੰਟੀ ਵਜਾਈ। ਆਹ ਤਿੰਨ ਕਰ ਲਓ, ਬਹੁਤ ਆ ਪੁੱਤਰ। ਪਹਿਲਾਂ ਤੁਸੀਂ ਕਿਰਿਆ ਲਿਖ ਸਕਦੇ ਹੋ, ਕਿਰਿਆ ਤੋਂ ਭਾਵ ਹੈ ਕੋਈ ਕੰਮ ਜਾਂ ਕਾਰਜ ਕਰਨਾ। ਠੀਕ ਹੈ, ਅੱਗੇ ਤੁਸੀਂ ਲਿਖ ਸਕਦੇ ਹੋ ਪੜ੍ਹਨਾ, ਲਿਖਣਾ, ਹੱਸਣਾ, ਇਹਨਾਂ ਸਾਰੀਆਂ ਕਿਰਿਆਵਾਂ ਲਈ ਵਰਤੇ ਜਾਂਦੇ ਸ਼ਬਦ ਨੂੰ ਕਿਰਿਆ ਕਿਹਾ ਜਾਂਦਾ ਗਾ। ਅੱਗੇ ਪੁੱਤਰ ਇਹ ਤਿੰਨ ਉਦਾਹਰਨਾਂ ਲਿਖ ਦਿਓ, ਬਹੁਤ ਹੈ। ਅੱਗੇ ਪੁੱਤਰ ਆ ਜਾਂਦਾ ਤੁਹਾਨੂੰ ਕਿਰਿਆ ਕੀ ਆ, ਦੋ ਪ੍ਰਕਾਰ ਦੀ ਹੁੰਦੀ ਹੈ, ਇਹ ਤੁਸੀਂ ਯਾਦ ਰੱਖਣਾ ਗਾ। ਤੁਹਾਨੂੰ ਕਈ ਵਾਰ ਸ਼ਾਰਟ ਕੁਐਸਚਨ ਆ ਜਾਂਦਾ ਵੀ ਕਿਰਿਆ ਕਿੰਨੇ ਪ੍ਰਕਾਰ ਦੀ ਹੁੰਦੀ ਹੈ? ਦੋ ਪ੍ਰਕਾਰ ਦੀ ਹੁੰਦੀ ਹੈ। ਅਕਰਮਕ ਕਿਰਿਆ, ਜਿਸ ਵਾਕ ਵਿੱਚ ਕੇਵਲ ਕਰਤਾ ਹੀ ਹੋਵੇ। ਕਰਤਾ ਕੀ ਹੁੰਦਾ ਪੁੱਤਰ? ਜਿਹੜਾ ਕੋਈ ਕੰਮ ਕਰਦਾ ਹੈ। ਕਹਿੰਦੇ ਜਿਹੜੇ ਵਾਕ ਵਿੱਚ ਕਰਤਾ ਹੋਵੇ, ਕਰਮ ਨਾ ਹੋਵੇ। ਕਰਮ ਕੀ ਹੁੰਦਾ ਪੁੱਤ? ਕੰਮ। ਠੀਕ ਹੈ, ਕਹਿੰਦੇ ਜਿਹੜੇ ਵਾਕ ਵਿੱਚ ਸਿਰਫ ਕਰਤਾ ਹੋਵੇ, ਕੰਮ ਕਰ ਰਿਹਾ ਪਰ ਕਰਮ ਨਾ ਹੋਵੇ, ਠੀਕ ਹੈ, ਕਰਤਾ ਹੋਵੇ ਪਰ ਕਰਮ ਨਾ ਹੋਵੇ, ਉਸਨੂੰ ਅਕਰਮਕ ਕਿਹਾ ਜਾਂਦਾ। ਅਕਰਮਕ ਪੁੱਤਰ ਨਾਂ ਤੋਂ ਪਤਾ ਲੱਗ ਰਿਹਾ, ਅ ਆ ਗਿਆ। ਠੀਕ ਹੈ, ਅ ਕੀ ਆ? ਅ ਆ ਗਿਆ, ਤਾਂ ਕਰਕੇ ਕੀ ਆ? ਅਕਰਮ, ਵੀ ਕਰਮ ਤੋਂ ਬਿਨਾਂ। ਠੀਕ ਹੈ, ਇਸ ਨੂੰ ਅਕਰਮਕ ਕਿਹਾ ਜਾਂਦਾ। ਵਰਖਾ ਪੈ ਰਹੀ ਹੈ, ਸੂਰਜ ਨਿਕਲ ਆਇਆ, ਇਹ 'ਚ ਕੋਈ ਵੀ ਤੁਸੀਂ ਦੇਖੋ ਕੰਮ ਨਹੀਂ ਹੋ ਰਿਹਾ। ਠੀਕ ਹੈ, ਸਿਰਫ ਕਰਤਾ, ਵਰਖਾ ਇੱਥੇ ਕਰਤਾ, ਸੂਰਜ ਕੀ ਇੱਥੇ ਕਰਤਾ, ਇਹ 'ਚ ਕੋਈ ਕੰਮ ਨਹੀਂ ਹੋ ਰਿਹਾ। ਠੀਕ ਹੈ ਪੁੱਤਰ, ਆਹ ਦੇਖੋ ਇਹ ਕਰਤਾ ਨੇ, ਇਹ ਅੱਗੇ ਕੀ ਹੱਸਦਾ ਗਾਉਂਦਾ ਅਕਰਮਕ ਕਿਰਿਆ ਬਣੀ, ਇਹ ਕਰਤਾ ਹਨ। ਠੀਕ ਹੈ ਪੁੱਤਰ, ਵਰਖਾ ਪੈ ਰਹੀ ਹੈ, ਸੂਰਜ ਨਿਕਲਿਆ, ਮੁੰਡਾ ਹੱਸਦਾ, ਕੁੜੀ, ਇਹ ਸਿਰਫ ਕਰਤਾ ਨਹੀਂ, ਇਹ 'ਚ ਕੋਈ ਕੰਮ ਨਹੀਂ ਹੈਗਾ। ਅੱਗੇ ਦੇਖੋ ਪੁੱਤ, ਸਕਰਮਕ ਕਿਰਿਆ।
ਜਿਹੜੇ ਵਾਕ ਵਿੱਚ ਕਿਰਿਆ ਦਾ ਕਰਤਾ ਤੇ ਕਰਮ ਦੋਵੇਂ ਹੋਣ, ਉਸ ਨੂੰ ਸਕਰਮਕ ਕਹਿੰਦੇ ਨੇ। ਠੀਕ ਹੈ ਪੁੱਤਰ, ਕਰਤਾ ਤੇ ਕਰਮ ਦੋਨੋਂ ਹੋਣ। ਜਿਵੇਂ ਮਾਤਾ ਜੀ ਰੋਟੀ ਪਕਾਉਂਦੇ ਨੇ, ਵਿਦਿਆਰਥੀ ਪਾਠ ਯਾਦ ਕਰਦੇ ਹਨ। ਠੀਕ ਹੈ, ਇਹਨਾਂ ਵਾਕਾਂ ਵਿੱਚ ਕੀ ਹੈ? ਮਾਤਾ ਜੀ, ਮਾਤਾ ਜੀ ਕੀ ਨੇ? ਕਰਤਾ ਨੇ। ਕੰਮ ਕੀ ਹੋ ਰਿਹਾ? ਰੋਟੀ ਬਣ ਰਹੀ ਆ। ਠੀਕ ਹੈ ਪੁੱਤਰ, ਉਹ ਕੰਮ ਕਰ ਰਹੇ ਨੇ ਨਾ, ਮਾਤਾ ਜੀ ਕੰਮ ਕਰਦੇ ਨੇ। ਵਿਦਿਆਰਥੀ ਪਾਠ ਯਾਦ ਕਰਨੇ, ਵਿਦਿਆਰਥੀ ਕਰਤਾ ਹੋਏਗਾ, ਕੀ ਕੰਮ ਕਰੀ ਜਾਂਦੇ ਆ? ਉਹ ਪਾਠ ਯਾਦ ਕਰੀ ਜਾਂਦੇ ਨੇ। ਠੀਕ ਆ, ਉਹਨਾਂ ਨੇ ਹਾਕੀ ਦਾ ਮੈਚ ਜਿੱਤ ਲਿਆ, ਉਹਨਾਂ ਕੀ ਆ? ਕਰਤਾ ਹੋਇਆ, ਕੀ ਕੀਤਾ ਉਹਨਾਂ ਨੇ, ਕੀ ਕੰਮ ਕੀਤਾ? ਮੈਚ ਜਿੱਤ ਲਿਆ। ਇੱਥੇ ਬੱਚੇ ਕੀ ਆ? ਕਰਤਾ ਗਾ, ਕੀ ਕਰਨੇ ਬੱਚੇ? ਫੁੱਟਬਾਲ ਖੇਡ ਰਹੇ ਨੇ। ਠੀਕ ਹੈ ਪੁੱਤਰ, ਇਹ ਸਾਰੀਆਂ ਕੀ ਨੇ? ਸਕਰਮਕ। ਸਕਰਮਕ ਹੁੰਦਾ ਜੀ ਪੁੱਤ, ਕਰਤਾ ਤੇ ਕਰਮ ਦੋਨੇ ਹੋਣ, ਉਸਨੂੰ ਸਕਰਮਕ ਕਿਰਿਆ ਕਹਿੰਦੇ। ਪੇਪਰ ਵਿੱਚ ਤੁਹਾਨੂੰ ਆਉਂਦਾ ਹੁੰਦਾ ਵੀ ਕਿਰਿਆ ਕਿੰਨੀ ਤਰ੍ਹਾਂ ਦੀ ਹੁੰਦੀ ਹੈ? ਕਿਰਿਆ ਹੁੰਦੀ ਹੈ ਦੋ ਤਰ੍ਹਾਂ ਦੀ, ਅਕਰਮਕ ਤੇ ਸਕਰਮਕ। ਅਕਰਮਕ ਵਿੱਚ ਕਿ ਅ ਲੱਗ ਗਿਆ ਤਾਂ ਕਿ ਉਹਦੇ ਵਿੱਚ ਕਰਮ ਨਹੀਂ ਹੁੰਦਾ, ਸਕਰਮ ਵਿੱਚ ਕਰਮ ਤੇ ਕਰਤਾ ਦੋਨੇ ਹੁੰਦੇ ਨੇ। ਠੀਕ ਹੈ ਪੁੱਤਰ, ਯਾਦ ਰੱਖਣਾ ਇਹ। ਉਮੀਦ ਕਰਦੇ ਹਾਂ ਤੁਹਾਨੂੰ ਸਮਝ ਆਇਆ ਹੋਵੇਗਾ। ਅੱਗੇ ਪੁੱਤਰ ਆਪਾਂ ਪੜਾਂਗੇ ਕਾਲ। ਪੁੱਤਰ ਸਭ ਤੋਂ ਪਹਿਲਾਂ ਤੁਹਾਨੂੰ ਪਤਾ ਹੋਣਾ ਚਾਹੀਦਾ, ਕਈ ਵਾਰ ਇੱਦਾਂ ਆਉਂਦਾ ਕਾਲ ਦੀ ਪਰਿਭਾਸ਼ਾ। ਕਾਲ ਕੀ ਹੁੰਦਾ? ਸਮਾਂ। ਠੀਕ ਹੈ ਪੁੱਤਰ, ਸਮੇਂ ਤੋਂ ਹੀ ਆਪਾਂ ਨੂੰ ਗਿਆਨ ਹੁੰਦਾ ਗਾ ਵੀ ਕੋਈ ਕੰਮ ਹੋ ਚੁੱਕਿਆ ਜਾਂ ਆਪਾਂ ਕਰਨਾ ਹੈ ਜਾਂ ਕਰਿਆ ਸੀ। ਠੀਕ ਹੈ, ਸਮੇਂ ਤੋਂ ਪਤਾ ਲੱਗਦਾ ਪੁੱਤਰ। ਤੁਸੀਂ ਜਿੱਦਾਂ ਕੀ ਆ, ਰਾਮ ਪੜ੍ਹਦਾ ਹੈ, ਠੀਕ ਹੈ, ਉਹ ਪੜ੍ਹ ਰਿਹਾ, ਇਹ ਕੀ ਹੈ? ਵਰਤਮਾਨ, ਹਜੇ ਪੜ੍ਹ ਰਿਹਾ। ਰਾਮ ਨੇ ਪਾਠ ਪੜ੍ਹਿਆ, ਪੜ੍ਹ ਚੁੱਕਿਆ ਦਾ ਮਤਲਬ ਪੜ੍ਹ ਚੁੱਕਿਆ ਕੀ ਹੈ? ਭੂਤਕਾਲ। ਰਾਮ ਪਾਠ ਪੜ੍ਹੇਗਾ, ਪੜ੍ਹੇਗਾ ਜੇ ਭਵਿੱਖ ਦੇ ਵਿੱਚ, ਇਹ ਕੀ ਹੈ? ਭਵਿੱਖ ਕਾਲ। ਕਾਲ ਕਿੰਨੀ ਤਰ੍ਹਾਂ ਦਾ ਹੁੰਦਾ ਪੁੱਤਰ? ਤਿੰਨ ਤਰ੍ਹਾਂ ਦਾ ਹੁੰਦਾ, ਭੂਤਕਾਲ, ਵਰਤਮਾਨ, ਭਵਿੱਖ। ਠੀਕ ਹੈ ਪੁੱਤਰ, ਪਹਿਲਾਂ ਹੈ ਭੂਤਕਾਲ। ਭੂਤਕਾਲ ਤੁਹਾਨੂੰ ਪਤਾ ਜਿਹੜਾ ਕੀ ਹੈ, ਬੀਤ ਚੁੱਕਿਆ ਸਮਾਂ ਹੁੰਦਾ, ਜਿਹੜਾ ਲੰਘ ਗਿਆ। ਇੱਥੇ ਦੇਖੋ ਉਦਾਹਰਨ ਪੁੱਤਰ, ਰੀਟਾ ਨੇ ਪਾਠ ਪੜ੍ਹਿਆ, ਠੀਕ ਹੈ, ਉਹ ਪੜ੍ਹ ਚੁੱਕੀ ਹੈ, ਉਹਨੇ ਪਾਠ ਪੜ੍ਹ ਲਿਆ। ਜਾਦੂਗਰ ਨੇ ਜਾਦੂ ਦਿਖਾਇਆ, ਉਹ ਦਿਖਾ ਚੁੱਕਿਆ, ਇਹ ਕੀ ਹੈ? ਭੂਤਕਾਲ। ਵਰਤਮਾਨ ਪੁੱਤ, ਵਾਕ ਵਿੱਚ ਜਿਹੜੀ ਕਿਰਿਆ ਮੌਜੂਦਾ ਭਾਵ ਚੱਲ ਰਹੇ ਸਮੇਂ ਦਾ ਗਿਆਨ ਕਰਾਵੇ। ਠੀਕ ਹੈ, ਵਰਤਮਾਨ ਹੁੰਦਾ ਪੁੱਤਰ ਜਿਹੜਾ ਸਮਾਂ ਇਸ ਟਾਈਮ ਚੱਲ ਰਿਹਾ, ਉਸਨੂੰ ਕੀ ਕਹਿੰਦੇ ਆ? ਵਰਤਮਾਨ ਕਾਲ। ਅੱਗੇ ਪੁੱਤਰ ਦੇਖੋ, ਠੀਕ ਹੈ ਪੁੱਤਰ, ਵਰਤਮਾਨ ਕਾਲ ਦੀ ਉਦਾਹਰਨ ਕੀ ਹੈ? ਰੀਟਾ ਪਾਠ ਪੜ੍ਹਦੀ ਹੈ, ਜਾਦੂਗਰ ਜਾਦੂ ਦਿਖਾਉਂਦਾ ਹੈ। ਤਾਂ ਜਾਦੂਗਰ ਇੱਥੇ ਜਾਦੂ ਕੀ ਹੈ? ਦਿਖਾਉਂਦਾ ਹੈ, ਮੌਜੂਦਾ ਸਮੇਂ ਦਾ ਗਿਆਨ ਕਰਾ ਰਿਹਾ ਵੀ ਇਸ ਸਮੇਂ ਕੀ ਉਹ ਜਾਦੂਗਰ ਜਾਦੂ ਦਿਖਾ ਰਿਹਾ ਹੈ। ਅੱਗੇ ਦੇਖੋ ਪੁੱਤਰ, ਤਿੰਨ, ਭਵਿੱਖਤ ਕਾਲ। ਵਾਕ ਵਿੱਚ ਜਿਹੜੀ ਕਿਰਿਆ ਆਉਣ ਵਾਲੇ ਸਮੇਂ ਅਰਥਾਤ ਭਵਿੱਖ ਦਾ ਗਿਆਨ ਕਰਾਵੇ, ਜਿਹੜਾ ਕੀ ਆ ਹਜੇ ਸਮਾਂ ਆਊਗਾ, ਉਸਨੂੰ ਭਵਿੱਖ ਕਾਲ ਕਹਿੰਦੇ ਆ। ਆਉਣ ਵਾਲੇ ਸਮੇਂ ਨੂੰ ਭਵਿੱਖ ਕਾਲ ਕਹਿੰਦੇ ਆ। ਇੱਥੇ ਲਿਖਿਆ ਸੀ ਰੀਟਾ ਪਾਠ ਪੜ੍ਹਦੀ ਹੈ, ਇੱਥੇ ਕੀ ਹੈ? ਰੀਟਾ ਪਾਠ ਪੜ੍ਹੇਗੀ, ਵੀ ਆਉਣ ਵਾਲੇ ਟਾਈਮ 'ਚ ਉਹ ਪਾਠ ਪੜ੍ਹੇਗੀ। ਜਾਦੂਗਰ ਜਾਦੂ ਦਿਖਾਏਗਾ, ਠੀਕ ਹੈ, ਅਜੇ ਉਸਨੇ ਜਾਦੂ ਦਿਖਾਇਆ ਨਹੀਂ, ਉਹ ਦਿਖਾਵੇਗਾ। ਠੀਕ ਹੈ ਪੁੱਤਰ, ਇਹ ਜਿਹੜੀ ਕਿਰਿਆ ਗੀ ਆਉਣ ਵਾਲੇ ਸਮੇਂ ਦਾ ਗਿਆਨ ਕਰਾਉਂਦੀ ਹੈ। ਭਵਿੱਖ ਕਾਲ ਹੁੰਦਾ ਪੁੱਤਰ ਆਉਣ ਵਾਲੇ ਸਮੇਂ ਦਾ ਕਾਲ ਹੁੰਦਾ, ਆਉਣ ਵਾਲੇ ਸਮੇਂ ਦਾ ਗਿਆਨ ਕਰਾਉਂਦੇ ਹਨ।
ਅੱਗੇ ਵਰਤਮਾਨ ਹੁੰਦਾ ਜਿਹੜਾ ਚੱਲ ਰਿਹਾ ਸਮਾਂ ਗਾ ਅਤੇ ਭੂਤਕਾਲ ਜਿਹੜਾ ਬੀਤ ਚੁੱਕਿਆ ਸਮਾਂ ਗਾ, ਬੀਤ ਚੁੱਕੇ ਸਮੇਂ ਦਾ ਗਿਆਨ ਕਰਾਉਂਦੇ ਆ। ਅੱਜ ਪੁੱਤਰ ਆਪਾਂ ਨੇ ਕਿਰਿਆ ਅਤੇ ਕਾਲ ਬਾਰੇ ਪੜ੍ਹਿਆ ਅਤੇ ਕਾਲ ਤੁਹਾਨੂੰ ਪਤਾ ਗਿਆ, ਮੈਂ ਵਾਰ-ਵਾਰ ਦੱਸ ਰਹੀ ਹਾਂ, ਕਾਲ ਦਾ ਮਤਲਬ ਹੁੰਦਾ ਸਮਾਂ। ਕਾਲ ਕੀ ਆ? ਸਮਾਂ, ਵੀ ਕਿਹੜਾ ਸਮਾਂ ਚੱਲ ਰਿਹਾ, ਵਰਤਮਾਨ ਚੱਲ ਰਿਹਾ, ਭਵਿੱਖ ਕਾਲ ਚੱਲ ਰਿਹਾ, ਭੂਤਕਾਲ ਚੱਲ ਰਿਹਾ। ਕਾਲ ਦੀਆਂ ਯਾਦ ਰੱਖਣੀਆਂ ਨੇ ਕਿੰਨੀਆਂ ਕਿਸਮਾਂ ਹੁੰਦੀਆਂ? ਤਿੰਨ ਕਿਸਮਾਂ ਹੁੰਦੀਆਂ। ਭੂਤਕਾਲ ਜਿਹੜਾ ਬੀਤ ਚੁੱਕਿਆ ਸਮਾਂ ਹੁੰਦਾ, ਵਰਤਮਾਨ ਜਿਹੜਾ ਕੀ ਆ ਚੱਲ ਰਿਹਾ, ਭਵਿੱਖ ਕਾਲ ਜਿਹੜਾ ਆਵੇਗਾ। ਠੀਕ ਹੈ, ਇਹਦੀਆਂ ਤਿੰਨ ਉਦਾਹਰਨਾਂ ਨੇ। ਉਮੀਦ ਉਮੀਦ ਕਰਦੇ ਹਾਂ ਤੁਹਾਨੂੰ ਸਮਝ ਆਇਆ ਹੋਵੇਗਾ। ਹਰ ਰੋਜ਼ ਆਪਾਂ ਵਿਆਕਰਨ ਦੇ ਹਰ ਇੱਕ ਵਿਸ਼ੇ 'ਤੇ ਇੱਕ ਵੀਡੀਓ ਅਪਲੋਡ ਕਰਾਂਗੇ ਅਤੇ ਤੁਸੀਂ ਉਹਨਾਂ ਨੂੰ ਧਿਆਨ ਨਾਲ ਪੜ੍ਹਨਾ ਗਾ ਅਤੇ ਵਿਆਕਰਨ ਦੇ ਕੁਐਸਚਨ ਆਪਾਂ ਸਾਰੇ ਹੀ ਇਹਨਾਂ ਦੇ ਵੀਡੀਓ ਦੇ ਵਿੱਚ ਕਰ ਲਵਾਂਗੇ ਅਤੇ ਤੁਹਾਨੂੰ ਕੋਈ ਬੁੱਕ ਦੇਖਣ ਦੀ ਲੋੜ ਵੀ ਨਹੀਂ ਪੈਣੀ। ਠੀਕ ਹੈ ਪੁੱਤਰ, ਇਸ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਜੋ। ਅਤੇ ਆਪਾਂ ਨੇ ਕਿਰਿਆ ਪੜ੍ਹੀ ਸੀ। ਕਿਰਿਆ ਤੁਸੀਂ ਪਤਾ ਕਿਰਿਆ ਕੀ ਹੁੰਦਾ ਗਾ? ਕੰਮ ਹੁੰਦਾ। ਕਿਰਿਆ ਕੋਈ ਕੰਮ ਹੋ ਰਿਹਾ, ਕੋਈ ਕੰਮ ਕਰਨਾ। ਕਿਰਿਆ ਅਕਰਮਕ ਅ ਆ ਗਿਆ ਤਾਂ ਇਹਦੇ ਵਿੱਚ ਕੀ ਆ? ਕਰਮ ਨਹੀਂ ਹੈਗਾ, ਸਕਰਮ ਕੱਲਾ ਅ ਆ ਗਿਆ, ਇਹਦੇ ਵਿੱਚ ਕੱਲਾ ਕਰਤਾ ਹੈਗਾ ਅਤੇ ਇਸ ਦੇ ਵਿੱਚ ਆ ਗਿਆ ਅਕਰਮਕ ਆ, ਇਸ ਵਿੱਚ ਕੱਲਾ ਕਰਤਾ ਗਾ, ਕਰਮ ਹੈ ਨਹੀਂ। ਸਕਰਮ ਵਿੱਚ ਕਰਮ ਅਤੇ ਕਰਤਾ ਦੋਨੋਂ ਹੁੰਦੇ ਨੇ। ਠੀਕ ਹੈ ਪੁੱਤਰ, ਦੇ ਬਾਰੇ ਹਰ ਰੋਜ਼ ਇੱਕ ਵੀਡੀਓ ਅਪਲੋਡ ਕਰਾਂਗੇ ਅਤੇ ਤੁਸੀਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਜੋ ਤੁਹਾਡੇ ਕੋਲ ਆਪਣੇ ਆਪ ਕੋਈ ਵੀ ਆਪਣੇ ਆਪ ਹਰ ਇੱਕ ਵੀਡੀਓ ਆ ਸਕੇ ਅਤੇ ਤੁਹਾਨੂੰ ਇਸ ਤਰ੍ਹਾਂ ਆਪਾਂ ਤਿਆਰੀ ਕਰਵਾਵਾਂਗੇ ਕਿ ਤੁਹਾਨੂੰ ਪੇਪਰ ਦੇ ਟਾਈਮ ਵਿਆਕਰਨ ਵਿੱਚ ਕੋਈ ਵੀ ਸਮੱਸਿਆ ਨਹੀਂ ਆਊਗੀ। ਉਮੀਦ ਕਰਦੇ ਹਾਂ ਤੁਹਾਨੂੰ ਸਮਝ ਆਇਆ ਹੋਵੇਗਾ। ਧੰਨਵਾਦ।